ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬੜੇ ਭੈਣ ਭਰਾ ਪੁੱਛਦੇ ਹੁੰਦੇ ਸੀ ਵੀ ਦਵਿੰਦਰ ਦੀਦੀ ਦਾ ਘਰ ਵਿਖਾਓ, ਦਵਿੰਦਰ ਦੀਦੀ ਦਾ ਘਰ ਵਿਖਾਓ। ਤੇ ਪਰਮਾਤਮਾ ਨੇ ਚਲੋ ਉਹ ਦਿਨ ਵੀ ਲਿਆਂਦਾ ਕਿ ਦਵਿੰਦਰ ਦੀਦੀ ਵੀ ਆਪਣਾ ਘਰ ਬਣਾਉਣ ਲੱਗੀ ਆ। ਬੜੇ ਚਾਵਾਂ ਦੇ ਨਾਲ ਇਸ ਟਾਈਮ ਵੇਲੇ ਘੜੇ ਦੀ ਉਡੀਕ ਹੁੰਦੀ ਆ। ਪਰਮਾਤਮਾ ਛੱਤ ਜਿਹੜੀ ਉਹ ਹਰ ਇੱਕ ਸਿਰ ਦੇ ਉੱਤੇ ਜ਼ਰੂਰ ਹੋਵੇ, ਇੰਨੀ ਕੁ ਮਿਹਰ ਪਰਮਾਤਮਾ ਦੀ ਹੋਣੀ ਚਾਹੀਦੀ ਆ। ਤੇ ਚਲੋ ਗੌਰਵ ਨੇ ਮਿਹਨਤ ਲਾਈ ਆ, ਸਾਰਿਆਂ ਨੇ ਚਲੋ ਬਥੇਰੀ ਮਿਹਨਤ ਲਾਈ ਆ, ਤੇ ਪਰਮਾਤਮਾ ਨੇ ਅੱਜ ਇਹ ਖੁਸ਼ੀ ਦਾ ਟਾਈਮ ਵੇਲਾ ਘੜੀ ਮੁਕੰਮਲ ਕੀਤਾ ਵਾ ਵੀ ਗੌਰਵ ਦੇ ਘਰ ਦਾ ਨੀਂਹ ਪੱਥਰ ਰੱਖਿਆ ਜਾ ਰਿਹਾ।
ਜਦੋਂ
ਨੀਹਾਂ ਆਈ ਗਈਆਂ ਥੋੜੀਆਂ ਥੋੜੀਆਂ ਠਾਂ ਤੇ ਤਾਂ ਤਾਂ ਤੇ ਗੌਰਵ ਨੂੰ ਸਾਰੇ ਜਾਣੇ ਵਧਾਈਆਂ ਦਿਓ।
ਤਾਂ ਤਾਂ ਨਹੀਂ ਤਾਂ
ਦਵਿੰਦਰ ਦੀਦੀ ਨੂੰ ਸਾਡੇ ਵੱਲੋਂ ਵੀ ਬਹੁਤ ਬਹੁਤ ਮੁਬਾਰਕਾਂ, ਸੁੱਖ ਸੁਖਾਨਾ ਨੇਪਰੇ ਚੜੇ
ਆਹ ਤੁਹਾਨੂੰ ਬਹੁਤੀਆਂ ਬਹੁਤੀਆਂ ਹੈਗੇ।
ਬਾਕੀ ਬੜਾ ਟਾਈਮ ਲੱਗ ਗਿਆ ਇੱਥੋਂ ਤੱਕ ਆਉਂਦਿਆਂ, ਵੀ ਜਦੋਂ ਦੀ ਮੈਂ ਸੁਰਤ ਸੰਭਾਲੀ ਆ ਤੇ ਸੋਚਦੇ ਹੁੰਦੇ ਸੀ ਵੀ ਕਦੋਂ ਹੋਣਾ।
ਮਹਾਰਾਜ। ਹਾਂ
ਆਪਣਾ ਜਿੱਦਾਂ ਦੀ ਆਪਣੇ ਆਪ ਚੀਜ਼ ਹੁੰਦੀ ਵੇਖੀ ਦੀਆਂ ਚੀਜ਼ਾਂ ਵੀ ਉਦਾਂ ਦੇ ਘਰ ਅਸੀਂ ਕਿੱਦਾਂ ਬਣਾਵਾਂਗੇ, ਕਦੋਂ ਬਣਾਵਾਂਗੇ, ਕਦੋਂ ਬਣਾਵਾਂਗੇ।
ਹਾਂ ਤੇ ਘਰ
ਤੇ ਕਹਿਣ ਨੂੰ ਤੇ ਕਹਿ ਲਈਦਾ ਵਾ ਵੀ ਚਲੋ ਘਰ ਬਣ ਗਿਆ, ਬਣਾ ਲਿਆ, ਪਰ ਜਿਹੜਾ ਮਿਹਨਤ ਲੱਗਦੀ ਉਹਦੇ ਪਿੱਛੇ ਟਾਈਮ ਲੱਗ ਜਾਂਦਾ ਵਾ।
ਹੁਣ ਹੁਣ ਪੁੱਤ ਬਣ ਹੀ ਗਿਆ, ਬਣ ਜਾਣਾ ਹੁਣ ਜਦ ਛੁਪ ਗਿਆ ਤੇ ਬਣ ਗਿਆ।
ਹਾਂ, ਬਣ ਜਾਣਾ।
ਘਰ ਬਣਾਉਣਾ ਅੱਜ ਦੇ ਸਮੇਂ ਦੇ ਵਿੱਚ ਅਸਲ ਵਿੱਚ ਨਾ ਮਹਿੰਗਾਈ ਬੜੀ ਆ,
ਨਹੀਂ, ਗੱਲ ਤਾਂ ਉਹ ਘਰ 'ਚ ਹੀ ਰਹੇ ਆ ਅੱਜ ਤੱਕ, ਪਰ
ਨਹੀਂ ਕੋਈ
ਆਹ ਰਹੇ ਘਰ 'ਚ
ਹੁਣ ਹੁਣ ਜਿਹੜਾ ਨਵੇਂ ਡਿਜ਼ਾਈਨ ਦਾ ਤੇ ਲੋਕਾਂ ਵੱਲ ਵੇਖ
ਮਤਲਬ ਮੇਰੇ ਕਹਿਣ ਦਾ ਭਾਵ ਵੀ ਆਪਣੇ ਤਰੀਕੇ ਨਾਲ ਜਿਹੜਾ ਬਣਾਉਣਾ ਵੀ ਹਾਂ ਚਾਅ ਹੁੰਦਾ ਵੀ ਯਾਰ ਚਲੋ ਬਣਿਆ ਤਾਂ ਹੈ ਵਾ, ਪਰ ਐਦਾਂ ਦਾ ਬਣਾਉਣਾ, ਮਿਹਨਤ ਨਾਲ ਜਿਹੜਾ ਬਣਾਉਣਾ ਵਾ
ਆਪਣੇ ਉਹ ਨਹੀਂ, ਉਹ ਦੂਸਰਾ ਆਪਣੀ ਮਿਹਨਤ ਨਾਲ ਜਿਹੜਾ ਬਣਾਉਣਾ ਉਹਦਾ ਕੋਈ ਮਜ਼ਾ ਅਲੱਗ ਹੀ ਹੁੰਦਾ ਵਾ।
ਮਜ਼ਾ ਲੱਗ
ਉਹ ਅਲੱਗ ਹੁੰਦਾ ਵਾ, ਆਪਣੇ ਹਿਸਾਬ ਨਾਲ ਬਣਾਉਣਾ।
ਬਾਕੀ ਮਹਿੰਗਾਈ ਬੜੀ ਆ, ਮਹਿੰਗਾਈ ਬਹੁਤ ਜ਼ਿਆਦਾ ਵਾ। ਤੇ ਚਲੋ ਕੋਈ ਗੱਲ ਨਹੀਂ, ਪਰਮਾਤਮਾ ਰੰਬੇ ਕਾਰਜ ਆਪੇ ਸਵਾਰੂਗਾ।
ਹਾਂ, ਬਾਕੀ ਇਹ ਆ ਵੀ ਕੋਈ ਹੁਣ ਕਿਸੇ ਨੇ ਘਰ ਬਣਾਉਣਾ ਹੋਵੇ ਨਾ ਅੱਜ ਦੇ ਸਮੇਂ 'ਚ ਤੇ ਬੜਾ ਡਰਾਉਣਗੇ ਲੋਕ, ਨਹੀਂ ਯਾਰ ਅੱਜ ਦੇ ਸਮੇਂ 'ਚ ਘਰ ਕਿੱਥੇ, ਬੜਾ ਖਰਚਾ ਆ ਜਾਂਦਾ, ਉਹਦਾ ਲੱਗਦਾ ਕੋਹਾ ਪੈਸਾ ਦੱਸ ਦੇ ਕੋਹਾ ਦੱਸਣਾ ਵਧਾ ਚੜਾ ਕੇ ਹੁੰਦਾ ਸਾਰਿਆਂ ਨੇ।
ਹੂੰ
ਤੇ ਇਹ ਆ ਵੀ ਬੰਦਾ ਥੋੜਾ ਨਾ ਸਿਸਟਮ ਨਾਲ ਚੱਲੇ।
ਕੱਲ ਕਿ
ਜਿੱਦਾਂ ਮੈਂ ਮਾਮੇ ਸਲਾਹ ਲਈ, ਆਪਾਂ ਨਾ ਜਿਹੜੀਆਂ ਇੱਟਾਂ ਸੀ, ਰੇਤਾ ਬਜਰੀ, ਉਹ ਸਮਾਨ ਆਪਾਂ ਹੌਲੀ ਹੌਲੀ ਸਟਾਉਂਦੇ ਰਹੇ ਆ, ਜਿਹੜਾ ਇੱਕਦਮ ਖਰਚਾ ਪੈ ਜਾਣਾ
ਹੂੰ।
ਹੂੰ
ਤੇ ਜ਼ਿਆਦਾ ਲੱਗਦਾ ਵਾ।
ਉਹ ਜ਼ਿਆਦਾ ਲੱਗਦਾ ਹਨਾ।
ਪਹਿਲਾਂ
ਬਾਕੀ ਮਾਮਾ ਜਾਂ ਬਹੁਤ ਅਹ ਮਾਮਾ ਇਹਦਾ ਗੌਰਵ ਦਾ ਬਹੁਤ ਸਾਥ ਦੇਣ ਡਿਆ ਸਾਡਾ।
ਤੇ ਮਾਮੇ ਦੇ ਮਾਮੇ ਦੀ ਮਾਮੇ ਦੇ ਨਾਲ ਹੀ ਜਾ ਕੇ
ਹਾਂ, ਇਹਨਾਂ ਦੇ ਸਿਰ ਤੇ ਤੇ ਉੱਡੇ ਫਿਰਦੇ ਆ ਕਿ ਆਪਣੇ ਭੈਣ ਭਰਾਵਾਂ ਨਾਲ ਹੀ ਉੱਡੇ
ਇਹਨਾਂ ਸਿਰ ਤੇ ਆ, ਆਂਦਾ ਕੋਈ
ਚਲੋ
ਫਿਰੀਦਾ।
ਗੱਲ ਨਹੀਂ,
ਹਾਂ,
ਮਾਮੇ ਨੂੰ ਇਹ ਵੀ ਕਿਹਾ, ਮਾਮਾ ਕਹਿੰਦਾ ਵੀ ਕੋਈ ਗੱਲ ਨਹੀਂ, ਜੇ ਤੇਰੇ ਕਿਤੇ ਥੁੜਦੇ ਨਾ ਤੇ ਮੈਂ
ਸਾਥ ਦੇਣ ਦੇ,
ਤੇਰਾ ਮੋਢਾ ਨੀ ਲੱਗਣ ਦਿੰਦੇ।
ਹੈਗਾ ਵਾਂ। ਆਹੋ,
ਹਾਂ ਚਲੋ,
ਬਹੁਤ ਸਾਥ ਦੇਣ ਦੇ, ਐਵੇਂ ਕਹੀਏ।
ਇਹ ਇੰਨੇ ਨਾ ਇਦਾਂ ਹੀ ਹੁੰਦਾ ਵਾ।
ਨਹੀਂ, ਜਿਹੜਾ ਆਪ ਚੰਗਾ ਹੁੰਦਾ ਦੂਜੇ ਨੂੰ ਚੰਗਾ ਕਹਿੰਦਾ, ਮੈਂ ਕੋਈ ਚੰਗਾ ਨਹੀਂ ਹੈਗਾ।
ਹਾਂ, ਚਲੋ ਸਾਡੇ ਵਾਸਤੇ ਤੇ
ਨਹੀਂ ਨਹੀਂ,
ਠੀਕ ਆ।
ਬਹੁਤ ਵਧੀਆ ਵਾ ਭਰਾਈ।
ਹਾਂ ਹਾਂ,
ਨਹੀਂ, ਸਾਡੇ ਵਾਸਤੇ ਤੇ ਭਾਈ ਗੁਰੂ ਜੇ
ਹਾਂ ਹਾਂ,
ਚਲੋ
ਵੀ ਬਹੁਤ ਸਾਥ ਦੇਣ ਦੇ ਜਿੰਨੇ ਜੋਗੇ ਹੈਗੇ।
ਸਾਥ ਦੇਣ ਵਾਲਾ ਪਰਮਾਤਮਾ ਹੁੰਦਾ ਵਾ। ਜੋ ਜੀ ਆਇਆ ਵਾ ਦੁਨੀਆ ਵਿੱਚ, ਉਹਨਾਂ ਨੇ ਹਰ ਇੱਕ ਦਾ ਧਿਆਨ ਹੁੰਦਾ ਵਾ, ਹਰ ਇੱਕ ਦੀ ਰੋਜੀ ਰੋਟੀ, ਹਰ ਇੱਕ ਦੇ ਸਿਰ ਤੇ ਛੱਤ, ਸਾਰਿਆਂ ਦਾ ਕੁਝ ਨਾ ਕੁਝ ਸੋਚਿਆ ਹੀ ਹੁੰਦਾ ਵਾ।
ਬਸ ਬਸ।
ਨਹੀਂ ਭਾਬੀ ਜੀ, ਤੁਸੀਂ ਬਹੁਤ ਸੋਚਣ ਦੇ, ਮੈਂ ਨਹੀਂ ਕਹਿੰਦਾ, ਬਹੁਤ ਜ਼ਿਆਦਾ ਸੋਚਣ ਦੇ।
ਹਾਂ, ਬਾਕੀ ਤੇ ਅਸੀਂ ਨੀ ਸੋਚਦੇ, ਮਹਾਰਾਜ ਸੋਚਦਾ ਵਾ।
ਹਾਂਜੀ ਹਾਂਜੀ।
ਅੱਛਾ,
ਤੇ ਬਾਕੀ ਕੰਮ ਸਾਰੇ ਚੱਲਦੇ ਰਹਿੰਦੇ ਆ, ਤੁਹਾਨੂੰ ਪਤਾ ਕੰਮ ਵੀ ਨਾਲ ਦੀ ਨਾਲ ਜ਼ਰੂਰੀ ਆ। ਤੇ ਵੀਡੀਓ ਵੀ
ਹੁਣ ਥੋੜਾ ਟੂਰ ਕਰਾ ਅੰਦਰ ਦਾ,
ਹਾਂ
ਹਾਂ ਪਹਿਲਾਂ ਨਾਨੀ ਜੀ ਨੂੰ ਪੁੱਛ ਲਈਏ।
ਦਿਖਾ ਸਾ।
ਇਹ ਲੱਗੇ ਮਿਸਤਰੀ।
ਨਾਲੋਂ ਨਾਲ ਆਪਣੀ ਕੋਠੀ ਦਿਖਾਈ ਜਾ ਬਣਦੀ।
ਹਾਂ, ਨਾਲੋਂ ਨਾਲ ਦਿਖਾਈ ਜਾਣਾ, ਇਦਾਂ ਇਦਾਂ ਕੰਮ ਤਾਂ ਜਾਈ ਜਾਣਾ ਵਾ।
ਆ
ਤੇ ਦਿਓ ਗੌਰਵਦੀਪ ਨੂੰ ਸਾਰੇ ਜਾਣੇ ਵਧਾਈਆਂ।
ਵਧਾਈਆਂ ਦਿਓ ਤੇ ਆਸ਼ੀਰਵਾਦ
ਵਧਾਈ ਹੋਏ ਮੇਰੇ ਪੁੱਤ ਨੂੰ ਵਧਾਈ।
ਤੇ ਆਪਾਂ ਮੇਨ ਮੇਨ ਐਲੀਮੇਸ਼ਨ ਸਾਰਿਆਂ ਨੂੰ ਦਿਖਾ ਦਈਏ ਕਿ ਨਹੀਂ ਨਹੀਂ ਦਿਖਾਉਣਾ?
ਦਿਓ ਕਿ ਮਾਲਕ ਮੈਂ ਮੈਂ ਗੱਲ ਪੂਰਾ ਦਿਖਾਵਾਂਗੇ, ਇਹ ਵੀ ਇੱਕ ਸਰਪ੍ਰਾਈਜ਼ ਦਵਾਂਗੇ ਹੌਲੀ ਹੌਲੀ।
ਹਾਂ, ਉਹ ਵੱਖਰਾ, ਕਿਉਂਕਿ
ਦੇਖੋ
ਇਹ ਕਹਿ
ਨਕਸ਼ਾ ਤੇ ਪੂਰਾ ਬਣਿਆ ਹੀ ਆ।
ਹੁਣ ਸਾਰੇ ਸਾਡੇ ਜਿਹੜੇ ਦੇਖਣ ਵਾਲੇ ਭੈਣ ਭਰਾ ਸਬਸਕ੍ਰਾਈਬਰ ਆ, ਗੌਰਵ ਨੂੰ ਵਧਾਈਆਂ ਦਿਓ ਤੇ ਨਾਲੇ ਨਾ ਅਰਦਾਸ ਕਰੋ ਕਿ ਮਹਾਰਾਜ ਸਰਬੱਤ ਦਾ ਘਰ ਬਣਾਵੀਂ, ਸਰਬੱਤ ਦਾ ਇਦਾਂ ਹੀ ਕਾਰਜ ਸਰਾਸ ਕਰੀ, ਠੀਕ ਹੈ,
ਹਾਂ,
ਹਾਂਜੀ ਹਾਂਜੀ
ਸਰਬੱਤ ਦਾ ਭਲਾ ਹੋਵੇ ਕਾਇਨਾਤ ਦਾ।
ਸਾਰਿਆਂ ਦੀ ਆਸਾਂ ਉਮੀਦਾਂ ਜਿਹੜੀਆਂ ਪੂਰੀਆਂ ਹੋਣ।
ਔਰ ਦੂਸਰਾ ਅਸੀਂ ਨਾ ਕਿੰਨੇ ਕਿੰਨੇ ਦਿਨ ਹੋ ਗਏ ਵਲੋਗ ਨਹੀਂ ਬਣਾਉਣ ਦੇ। ਨਾਲੇ ਮਹਾਰਾਜ ਜਿਹੜੇ ਸਾਡੇ ਭੈਣ ਭਰਾ ਸ੍ਰੀਨਗਰ ਦੇ ਵਿੱਚ ਅਠਾਈ ਬੇਗੁਨਾਹ ਮਾਰਤੇ ਆ,
ਹਾਂਜੀ
ਹਾਂਜੀ।
ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਵੀ ਅਰਦਾਸ ਕਰਿਓ।
ਇੱਕ ਸਿਰਫ ਧਰਮ ਪੁੱਛ ਕੇ, ਧਰਮ ਪੁੱਛ ਕੇ ਵੱਖ-ਵੱਖ ਕਰਤੇ ਵੀ ਜਿਹੜੇ ਹਿੰਦੂ ਆ ਵੱਖ ਹੋ ਜਾਓ ਤੇ ਮੁਸਲਿਮ ਆ ਜਿਹੜੇ ਵੱਖ ਹੋ ਜਾਓ।
ਹੈਂ, ਧਰਮ ਪੁੱਛ ਕੇ ਵੱਖ ਹੋ ਜਾਓ। ਵੇਖੋ ਇਹ ਬੜਾ ਵੱਡੀ ਸ਼ਰਮਨਾਕ ਇੱਕ ਕਾਰਾ ਵਾ। ਹੈਂ, ਰੱਬ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਪਿੱਛੇ ਛੋਟੇ ਛੋਟੇ ਉਹਨਾਂ ਦੇ ਬੱਚੇ ਜਿਹੜੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਮਹਾਰਾਜ।
ਹਾਂਜੀ।
ਹੈਂ, ਚਲੋ ਇੰਨਾ ਹੀ ਕਹਿ ਸਕਦੇ ਹਾਂ।
ਬਾਕੀ ਇੱਧਰ ਤਿਆਰੀ ਚੱਲਣ ਡਈ ਆ। ਹਾਂ, ਤੂੰ ਕਿੱਥੇ ਘੁੰਮਣ ਡਿਆ ਵਾ? ਇੱਧਰੋਂ ਨੀਆਂ ਜਿਹੜੀਆਂ ਪੁੱਟਤੀਆਂ, ਪਹਿਲਾਂ ਇਹਨਾਂ ਥੱਲੇ ਗੜਕਾ ਪਾਇਆ ਸੀ ਤੇ ਉੱਪਰ ਫਿਰ ਸੀਮਟ ਪਕਿਆਈ ਵਾਲਾ ਕੰਮ ਕੀਤਾ ਮਿਸਤਰੀ ਸਾਹਿਬ ਨੇ ਪੂਰਾ।
ਮਿੱਟੀ ਨਾ ਵਿੱਚ ਪੈ ਗਈ।
ਇੱਧਰ ਸਟਾਰਟ ਕਰਤਾ ਵਾ।
ਪ੍ਰੀਤੀ
ਆਹ ਕਮਰਾ ਵਾ, ਡਰੈਸਿੰਗ ਤੇ ਬਾਥਰੂਮ।
ਤਰਪਾਲ ਉਹਨਾਂ ਕੋਲ ਰੱਖ ਦੇ ਫਾੜੀ ਫਾੜੀ
ਉਧਰ ਵੀ ਸੇਮ, ਥੱਲੇ ਜਿਹੜੇ ਆ ਦੋ ਹੀ ਕਮਰੇ ਆ। ਆ ਵੀ ਰੂਮ ਆ, ਲੋਬੀ ਸਾਰੀ। ਬਾਕੀ ਇੱਧਰ ਵਾਲਾ ਵੀ ਤੁਹਾਨੂੰ ਦੱਸਾਂਗੇ, ਇੱਧਰ ਦਾ ਤਿਆਰ ਹੁੰਦਾ ਜਾਊਗਾ, ਉਹਦੇ ਹਿਸਾਬ ਨਾਲ ਨਾਲ ਦੀ ਨਾਲ ਦੱਸਦੇ ਰਵਾਂਗੇ। ਹੂੰ ਕੀ ਸੁਣਿਆ ਨਹੀਂ?
ਸਤਿ ਸ਼੍ਰੀ ਅਕਾਲ ਸੁਣ ਲਾ।
ਕਿੱਦਾਂ ਦੁਬਾਰਾ ਬੋਲ ਹੋਣਾ, ਸੁਣਿਆ ਹੀ ਨਹੀਂ।
ਬੋਲ ਹੁਣ।
ਹੁਣ ਮੂੰਹ ਘੁਮਾ ਗਿਆ ਵਾਂ।
ਬੋਲ।
ਕਣਕ ਜਿਹੜੀ ਉਹ ਵੀ ਵੱਢੀ ਗਈ ਆ, ਸਾਂਭ ਲਈ ਆ।
ਇੱਕ ਹੋਰ ਫੜੋ,
ਹਮ
ਹੁਣ ਕਰ ਲਓ ਤਰਪਾਲਾਂ ਤਰਪੂਲਾਂ ਇਕੱਠੀਆਂ, ਹਲੇ ਭੜੋਲਿਆਂ 'ਚ ਪਾਉਣੀ ਆ।
ਆਹੋ ਤੇ ਸਾਰਾ ਸਮਾਂ ਖਾਣੀ ਆ ਵੀ ਜ਼ਰੂਰੀ ਕੰਮ ਆ ਖਾਣਾ।
ਆਹੋ, ਇਹ ਵੀ ਕੰਮ ਜ਼ਰੂਰੀ ਆ।
ਇੱਕ ਹੋਰ ਫੜੋ, ਏਦਾਂ ਗੋਲ ਕਰ ਦੋ।
ਭਾਬੀ, ਛੱਡ ਦੇ, ਛੱਡ ਦੇ, ਛੱਡ ਦੇ।
ਉਹ ਫੜ ਲੈ ਪ੍ਰੀਤੀ, ਉਹ ਬਾਲਟੀ ਜਗ੍ਹਾ
ਵੀਰ ਮੈਨੂੰ ਕਹਿੰਦਾ ਸਿੱਟੇ ਨੀ ਚੁਗਣੇ, ਨਹੀਂ ਗੋਰੇ ਕਹਿੰਦਾ ਸਿੱਟੇ ਨੀ ਚੁਗਣੇ।
ਨਾ ਕਰ ਏਦਾਂ।
ਮੰਮੀ ਚੋਕ ਲਾ ਛਿੱਟੇ ਤੂੰ
ਬਥੇਰੇ ਚੁਗ ਲਏ ਸੀ ਨਿੱਕੇ ਹੁੰਦੇ ਨੇ।
ਅੱਗੇ ਚੁੱਕਦੇ ਹੁੰਦੇ ਨਿੱਕੇ ਹੁੰਦੇ ਸਿੱਟੇ ਚੁੱਕ ਚੁੱਕ ਕੇ ਨਾ।
ਚੌਕੇ ਤੇ ਕੁਲਫੀ ਵਾਲੇ ਭਾਈ ਨੇ ਆਉਣਾ, ਮੈਨੂੰ ਪਤਾ ਵਾ, ਮੈਂ ਵੇਖਿਆ ਸਮਾਂ।
ਹਾਂ,
ਉਹ ਦੁਕਾਨਾਂ ਵਾਲੇ ਵੀ ਲੈ ਲੈਂਦੇ ਹੁੰਦੇ ਸੀ ਨਾ ਉਦੋਂ, ਦੁਕਾਨਾਂ ਵਾਲੇ ਵੀ ਲੈ ਲੈਂਦੇ ਹੁੰਦੇ ਸੀ।
ਆਹ ਕਣਕਾਂ ਕਰਦੇ ਇਕੱਠੇ।
ਬਾਲਟੀ ਚ ਪਾ ਲਾ।
ਪਿੰਡਾਂ ਵਾਲੇ ਅੱਗੇ ਵੀ ਚੁਗਦੇ ਆ, ਚੁਗਦੇ ਆ
ਆ ਬਾਜੀ
ਜੋਖਦੇ ਕਈ ਪਿੰਡਾਂ 'ਚ ਹੈਗਾ।
ਕਈ ਛੋਟੇ ਬੱਚੇ।
ਚੁਗਦੇ ਆ ਕਿ
ਅੰਨ ਆ, ਅੰਨ ਵੱਟੇ ਚੀਜ਼ ਲੈ ਲੈਣੀ ਕੋਈ।
ਹਜੇ ਵੀ ਵੇਂਦੇ ਆ ਜੀ। ਹੈਂ,
ਮੰਮੀ ਡੈ ਗਈ ਅਭੀ ਜੋਗਣਾ।
ਆਹੋ ਵੇ ਬਹਿ ਗਏ ਨੀ ਉਹ ਭਰਾਵਾ, ਡਿੱਗੀ ਸੀ ਕਣਕ।
ਇਹ ਨਾ ਪਾਉਣ ਲੱਗਿਆ ਰੁੜ ਗਈ ਸੀ।
ਹਾਂ,
ਮੈਂ ਕਿਹਾ ਇਕੱਠੀ ਕਰ ਲਈਏ, ਕੁਲਫੀਆਂ ਹੀ ਲਵਾਂਗੇ।
ਹਾਂ,
ਪਹਿਲਾਂ ਨੀਹਾਂ ਪੁੱਟ ਕੇ ਥੱਲੇ ਪਾਇਆ ਗਟਕਾ ਤੇ ਫਿਰ ਉੱਪਰ ਸੀਮਿੰਟ।